ਇੱਕ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ ਉਸ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਸ਼੍ਰੀ ਸਤਿੰਦਰ ਸਿੰਘ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ੇ ਅੱਗੇ ਸਾਡੀ ਟੀਮ ਨੇ ਬੜੀ ਵੱਡੀ ਸਫਲਤਾ ਕੱਲ ਹਾਸਿਲ ਕੀਤੀ ਹੈ ਜਦੋਂ ਇੱਕ ਬਰਾੜ ਪਿੰਡ ਦੇ ਨੇੜੇ ਨਾਕਾ ਲਗਾ ਕੇ ਸਾਡੀ ਪੁਲਿਸ ਟੀਮ ਨੇ ਸਪੈਸ਼ਲ ਸੈੱਲ ਨੇ ਦੋ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਜਿਨ੍ਹਾਂ ਦੇ ਕੋਲੋਂ 6 ਕਿਲੋ 150 ਗ੍ਰਾਮ ਹੈਰੋਇਨ ਸੀ ਰਿਕਵਰ ਕੀਤੀ ਹੈ ਤੇ ਉਹਨਾਂ ਦੇ ਕੋਲੋਂ ਇੱਕ PX5 ਪਿਸਤਲ 3 ਬੋਰ ਪਿਸਤਲ ਹੈ ਤੇ 4 ਲਾਈਵ ਰਾਉਂਡ ਉਹ ਵੀ ਅਸੀਂ ਰਿਕਵਰ ਕੀਤੇ ਨਾਲ 10000 ਡਰਗਮਨੀ ਤੇ ਇੱਕ ਇਹਨਾਂ ਦਾ ਮੋਟਰਸਾਈਕਲ ਜਿਹੜਾ ਸੀਗਾ ਇਹ ਦੋ ਵਿਅਕਤੀ ਨੇ ਲਵ ਪ੍ਰੀ ਉਰਫ ਲਵ ਵਾਸੀ ਰਾਜਾਤਾਲ ਠਾਣਾ ਘ੍ਰਿੰਡਾ ਅਤੇ ਬਲਵਿੰਦਰ ਉਰਫ ਬੋਬੀ ਪੁੱਤਰ ਨਿਰਮਲ ਸਿੰਘ ਵਾਸੀ ਚੀਚਾ ਦੋਵੇਂ ਠਾਣਾ ਘ੍ਰਿੰਡੇ ਦੇ ਰਹਿਣ ਵਾਲੇ ਨੇ ਇਹਨਾਂ ਦੇ ਇਲਾਵਾ ਇੱਕ ਹੋਰ ਜਗ੍ਹਾ ਤੇ ਨਾਕਾਬੰਦੀ ਕਰਦੇ ਹੋયા ਸਾਡੇ ਡਿਫੈਂਸ ਡਰੇਨ ਜਿਹੜਾ ਹੈਗਾ ਨਿਕਲਦਾ ਟਾਰੀ ਲਾਗੇ ਉੱਥੇ ਅਸੀਂ ਦੋ ਬੰਦਿਆਂ ਨੂੰ ਹੋਰ ਰਾਉਂਡ ਅਪ ਕੀਤਾ ਜਿਹੜਿਆਂ ਦਾ ਨਾਂ ਹੈਗਾ ਗੁਰਪ੍ਰੀਤ ਉਰਫ ਗੋਪੀ ਅਤੇ ਵਿਸ਼ਾਲ ਉਰਫ ਟੂਪਾ ਨਵੀਂਆਬਾਦੀ ਟਾਰੀ ਦੇ ਰਹਿਣ ਵਾਲੇ ਨੇ ਇਹਨਾਂ ਦੇ ਪਾਸੇ 86 ਗ੍ਰਾਮ ਹੈਰੋਇਨ ਤੇ ਦੋ ਪਿਸਟਲਸ ਇੱਕ ਪੀਐਕਸ5 ਪਿਸਟਲ ਤੇ ਇੱਕ 30 ਬੋਰ ਜਿਹੜਾ ਪਿਸਟਲ ਹੈ ਇਹਨਾਂ ਕੋਲੋਂ ਰਿਕਵਰ ਕੀਤਾ ਗਿਆ ਇਹ ਦੋਵੇਂ ਮੁਕਦਮਿਆਂ ਦੇ ਨਾਲ ਇਹ ਜਿਹੜਾ ਅੰਮ੍ਰਿਤਸਰ ਦੇ ਹਾਤੀ ਪੁਲਿਸ ਵੱਲੋਂ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇਹਦੇ ਵਿੱਚ ਅਸੀਂ ਸਾਰੇ ਜਿਹੜੇ ਇੱਥੇ ਸਮਗਲਰ ਨੇ ਜਿਹੜੇ ਇੱਥੇ ਮਾੜੇ ਅੰਸਰ ਨੇ ਜਿਹੜੇ ਕੁਛ ਨਾ ਕੁਛ ਗਤੀਵਿਧੀਆਂ ਕਰਾਉਣ ਦੀ ਕੋਸ਼ਿਸ਼ ਕਰਦੇ ਨੇ ਖਾਸ ਕਰਕੇ ਜਿਹੜੇ ਪਾਕਿਸਤਾਨੀ ਆਈਐਸਆਈ ਜਿਹੜਾ ਸਾਡੇ ਪੰਜਾਬ ਦੇ ਯੂਥ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਬਾਰ-ਬਾਰ ਡਰੋਨ ਰਾਹੀਂ ਜਿਹੜਾ ਨਸ਼ਾ ਸਿੱਟਕੇ ਇਹ ਇਦਾਂ ਦੇ ਸਪਸਟਿਕੇਟਡ ਪਿਸਟਲ ਸਿੱਟਕੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ ਉਹ ਜਿਹੜੀ ਉਹਦੀ ਲੜੀ ਤਹਿਤ ਹੀ ਅਸੀਂ ਇਸ ਤੇ ਸਖਤ ਕਾਰਵਾਈ ਪਹਿਲਾਂ ਵੀ ਕਰਦੇ ਆਏ ਸੀ ਤੇ ਅੱਗੇ ਵੀ ਕਰਦੇ ਰਵਾਂਗੇ ਸਰ ਲਵਪ੍ਰੀਤ ਤੁਹਾਡੀ ਪਰਫਾਈਲ ਕੀ ਹੈ ਜੀ ਜਿਹੜਾ ਜੀ ਲਵਪ੍ਰੀਤ ਤੇ ਬਲਵਿੰਦਰ ਬੋਬੀ ਨੇ ਇਹ ਦੋਵੇਂ ਦਿਹਾੜੀ ਟੱਪਾ ਕਰਨ ਵਾਲੇ ਬੰਦੇ ਨੇ ਜਿਹੜਾ ਬਲਵਿੰਦਰ ਬੋਬੀ ਹੈ ਇਸ ਤੇ ਪਹਿਲਾਂ ਵੀ ਕੇਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਹੈ ਜਰ ਪਾਕਿਸਤਾਨ ਤੋਂ ਉਹ ਵਹੀ ਜੀ ਬਿਲਕੁਲ ਜੀ ਇਹ ਜਿਹੜੀ ਖੇਪ ਹੈਗੀ ਹੈ ਇਹ ਹਰੰਦੀ ਜਿਵੇਂ ਮੈਂ ਤੁਹਾਨੂੰ ਦੱਸਿਆ ਪਾਕਿਸਤਾਨੀ ਆਈਐਸਆਈ ਵੱਲੋਂ ਡਰੋਨ ਰਾਹੀਂ ਭੇਜੀ ਗਈ ਸੀਗੀ ਤੇ ਇਹਨਾਂ ਨੇ ਰਿਸੀਵ ਕੀਤੀ ਸਾਡੀ ਪੁਲਿਸ ਟੀਮ ਨੇ ਨਾਕਾਬੰਦੀ ਕਰਕੇ ਸਟਰੋਂਗ ਨਾਕਾਬੰਦੀ ਕਰਕੇ ਇਹ ਜਿਹੜੇ ਚਾਰ ਵਿਅਕਤੀਆਂ ਨੂੰ ਵੱਖ-ਵੱਖ ਦੋ ਕੇਸਿਸ 'ਚ ਅਸੀਂ ਅਰੇਸਟ ਕੀਤਾ ਹੈ ਲੈਟ V5 ਬਾਈ ਜਿਹੜੇ ਪਿਸਤਲ ਨੇ ਨਾਲ ਹੈ ਰਹੀ ਅੱਜ ਅਨੁਸਾਰ ਸਿਟੀ ਪੁਲਿਸ ਨੇ ਦੋ ਬੱਚੇ ਉਹਨਾਂ ਨੇ ਵੀ ਗੇੜ ਬੜੀ ਆ V5 ਸੇਮ ਹੈ ਕੋਈ ਇਹਨਾਂ ਦੇ ਨਾਲ ਕੋਈ ਅਬਸ ਕਨੈਕਸ਼ਨ ਹੋਣਾ ਦਾ ਜੀ ਬਿਲਕੁਲ ਸਾਡੀ ਜਿਹੜੀ ਤਫਤੀਸ਼ ਹੈ ਅਸੀਂ ਉਹਨਾਂ ਨਾਲ ਸਾਂਝੀ ਜ਼ਰੂਰ ਕੀਤੀ ਹੈ ਅਸੀਂ ਜਿਹੜਾ ক্লোਜ਼ਲੀ ਇਨਕਲੋਜ਼ ਕੋਆਰਡੀਨੇਸ਼ਨ ਵਿਦ ਸਿਟੀ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨਾਲ ਸੀ ਕੋਆਰਡੀਨੇਸ਼ਨ ਚ ਹੈਗੇ ਆ ਤੇ ਇਹਨਾਂ ਦੇ ਜਿਹੜੇ ਵੀ ਲਿੰਕਸ ਹੈਗੇ ਆ ਇੱਧਰ ਦੇ ਲੋਕਲ ਲਿੰਕਸ ਪਾਰ ਦੇ ਲਿੰਕਸ ਅਸੀਂ ਸਾਰੇ ਐਕਸਪਲੋਰ ਕਰਕੇ ਜੇ ਹੋਰ ਖੁਲਾਸੇ ਹੋਣਗੇ ਅਸੀਂ ਤੁਹਾਡੇ ਨਾਲ ਜਲਦ ਸ਼ੇਅਰ ਕਰਾਂਗੇ ਸਰ ਬੀਸੀਪੀਟਰ ਅੱਜ ਦਿੱਤੋ ਰਹੇ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਤੀਬੋਰ ਦਾ ਇੱਕ ਸਫਿਸਟੀਕੇਟਿਡ ਵੈਪਨ ਹੈ ਪੀਐਕਸ5 ਹੈ ਉਹ ਬਾਹਰੋਂ ਆਇਆ ਸੀਗਾ ਡਰੋਨ ਰਾਹੀਂ ਆਇਆ ਹੈ ਸੀਗਾ ਜਿਹੜਾ ਦੂਜਾ ਸੀਗਾ ਉਹਦੀ ਅਸੀਂ ਜਿਹੜੀ origin ਹੈ ਸੀ ਇੱਥੇ ਦੇ ਨੈਟਵਰਕਸ ਜਿਹੜੇ ਡਰਗ ਰਨਿੰਗ ਰੈਕੇਟਸ ਵੈਪਨ ਰਨਿੰਗ ਰੈਕੇਟਸ ਨੇ ਉਹਨਾਂ ਨਾਲ ਐਕਸਪਲੋਰ ਕਰਕੇ ਉਹਨਾਂ ਨੂੰ ਵੀ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹਦੇ ਤੋਂ ਲੈ ਕੇ ਕਿੱਥੇ ਤੱਕ ਇਹਨਾਂ ਦੇ ਮੁਤਾਬਕ ਜਿਹੜੇ ਅੱਗੇ ਇਹਨਾਂ ਦੇ ਜਿਹੜੇ ਡਿਸਟ੍ਰੀਬਿਊਟਰ ਜਿਹੜਿਆਂ ਨੂੰ ਇਹ ਸਪਲਾਈ ਕਰਦੇ ਸੀਗੇ ਜਾ ਕੇ ਇਹ ਉਹਨਾਂ ਕੋਲ ਦੇਣ ਜਾ ਰਹੇ ਸੀ